ਸਤਿ ਸ੍ਰੀ ਅਕਾਲ ਜੀ, ਮੈਂ Gurpreet Singh Dabrikhana. ਦੋਸਤੋ, ਇਹ ਤੂੜੀ ਉਸੇ ਵਾਹਣ 'ਚ ਬਣਦੀ ਪਈ ਹੈ ਜਿਹੜੇ ਵਾਹਣ 'ਚ ਆਪਾਂ ਪਿਓਰ ਕੁਦਰਤੀ ਖੇਤੀ ਤਹਿਤ ਸਿਰਫ 15 ਕਿਲੋ ਬੀਜ ਪ੍ਰਤੀ ਏਕੜ ਪਾ ਕੇ ਕਣਕ ਦੀ ਬਿਜਾਈ ਕੀਤੀ ਸੀ, ਉਹ ਵੀ ਖੁੱਲ੍ਹੇ ਪਾੜੇ ਦੀ। ਤੇ ਕਿੰਨਾ ਖੁੱਲ੍ਹਾ ਪਾੜਾ ਹੋ ਸਕਦਾ ਉਹ ਤੁਸੀਂ ਆਪਣੀ ਸਕਰੀਨ ਤੇ ਇਸ ਵੇਲੇ ਦੇਖਦੇ ਹੀ ਪਏ ਹੋ। ਸੋ ਪਹਿਲਾਂ ਤਾਂ ਕਣਕ ਨੇ ਝਾੜ ਵਾਲੇ ਫੱਟੇ ਚੱਕ ਤੇ। ਇਸ 1 ਏਕੜ ਲਗਭਗ ਜਗ੍ਹਾ ਦੇ ਵਿੱਚੋਂ ਪੂਰੀ 19 ਕੁਆਂਟਲ 65 ਕਿਲੋ ਕਣਕ ਜਿਹੜੀ ਹੈਗੀ ਹੈ ਕੁਦਰਤੀ ਖੇਤੀ ਦੇ ਤਹਿਤ ਮਹਾਰਾਜ ਨੇ ਸਾਡੀ ਝੋਲੀ ਪਾਈ ਹੈ। ਤੇ ਹੁਣ ਜਿਹੜੀ ਇੱਥੋਂ ਤੂੜੀ ਬਣਦੀ ਪਈ ਹੈ, ਇਹ ਉਹਨਾਂ ਲੋਕਾਂ ਵਾਸਤੇ ਵੀਡੀਓ ਬਣਾ ਰਿਹਾ ਜਿਹੜੇ ਕਹਿੰਦੇ ਸੀਗੇ ਕਿ ਤੂੜੀ ਕਿੱਥੋਂ ਲਿਆਉਂਗੇ। ਬਾਈ ਜੀ, ਆਹ ਤੁਸੀਂ ਦੇਖ ਪਾ ਰਹੇ ਹੋਵੋਗੇ, ਆਹ ਕਣਕ ਵੱਢੀ ਗਈ ਸੀ ਤੇ ਆਹ ਜਿਹੜਾ ਪਿੱਛੇ ਨਾੜ ਹੈ, ਇਹਦੇ ਜਿਹਾ ਨਾੜ ਕਿਸੇ ਵੀ ਖੇਤ ਦੇ ਵਿੱਚ ਨੇੜੇ ਤੇੜੇ ਮੌਜੂਦ ਨਹੀਂ। ਪੂਰਾ ਮਜ਼ਬੂਤ, ਜਾਨਦਾਰ, ਤਗੜਾ, ਸ਼ਾਨਦਾਰ ਨਾੜ ਜਿਹੜਾ ਹੈਗਾ ਇਸ ਕਣਕ ਦਾ ਇੱਥੇ ਤੂੜੀ ਬਣਦਾ ਪਿਆ। ਤੇ ਤੂੜੀ ਬਣਾਉਂਦੇ ਸਮੇਂ ਟਰੈਕਟਰ ਦਾ ਜ਼ੋਰ ਆਮ ਖੇਤਾਂ 'ਚ ਤੂੜੀ ਬਣਾਉਣ ਨਾਲੋਂ ਡੇਢਾ ਲੱਗਦਾ ਪਿਆ। ਬਾਈ ਜਿਹੜੇ ਤੂੜੀ ਬਣਾ ਕੇ ਹਟੇ ਆ, ਪਹਿਲੀ ਟਰਾਲੀ ਜਿਹੜੇ ਬਾਈ ਭਰ ਕੇ ਹਟੇ ਆ, ਬਾਈ ਬੱਬੂ, ਉਹਨਾਂ ਨਾਲ ਜਦੋਂ ਮੈਂ ਗੱਲ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਦੂਜੇ ਖੇਤਾਂ ਦੇ ਮੁਕਾਬਲੇ ਇੱਥੇ ਟਰੈਕਟਰ ਦਾ ਜ਼ੋਰ ਜਿਹੜਾ ਹੈਗਾ ਡੇਢਾ ਲੱਗਿਆ ਤੂੜੀ ਬਣਾਉਂਦੇ ਸਮੇਂ। ਇੱਕ ਗੱਲ ਹੋਰ, ਮੈਂ ਅੰਦਾਜ਼ਾ ਲਾਇਆ ਸੀਗਾ ਕਿ 2 ਟਰਾਲੀਆਂ ਤੂੜੀ ਇੱਥੋਂ ਬਣ ਜਾਣੀ ਚਾਹੀਦੀ ਹੈ, ਪਰ 1.5 ਟਰਾਲੀ ਘੱਟੋ ਘੱਟ ਤੂੜੀ ਇਸ ਖੇਤ ਦੇ ਵਿੱਚੋਂ ਬਣਦੀ ਪਈ ਆ, ਇੰਨੇ ਖੁੱਲ੍ਹੇ ਪਾੜੇ ਦੀ ਕਣਕ ਬੀਜਣ ਦੇ ਬਾਵਜੂਦ। ਪੌਣੀ ਟਰਾਲੀ ਤੂੜੀ ਦੀ ਇੱਥੋਂ ਪਹਿਲਾਂ ਭਰੀ ਆ ਤੇ ਪੌਣੀ ਟਰਾਲੀ ਤੂੜੀ ਦੀ ਲਗਭਗ ਹੋਰ ਇੱਥੋਂ ਜਿਹੜੀ ਹੈਗੀ ਆ ਬਣ ਚੱਲੀ ਆ। ਆਪਾਂ ਬਾਈ ਜਗਦੀਪ ਨਾਲ ਗੱਲ ਕਰਦੇ ਆ, ਬਾਈ ਬੱਬੂ ਵੀ ਕੋਲੇ ਹੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਬਾਈ ਬੱਬੂ, ਤੁਸੀਂ ਬਣਾਈ ਆ ਪਹਿਲੀ ਟਰਾਲੀ ਤੁਸੀਂ ਭਰੀ ਆ, ਤੁਸੀਂ ਬਹੁਤ ਟਰਾਲੀਆਂ ਭਰਤੀਆਂ ਹੋਣਗੀਆਂ ਬਾਕੀ ਖੇਤਾਂ ਚੋਂ ਵੀ। ਇੱਥੇ ਤੇ ਦੂਜੇ ਖੇਤਾਂ ਦੇ ਵਿੱਚ ਕੀ ਫਰਕ ਰਿਹਾ?
ਉਹੀ ਫਰਕ ਹੈ ਜੀ।
ਕਿਵੇਂ?
ਇਹ ਕਣਕ ਦਾ ਜਿਹੜਾ ਨਾੜ ਆ ਉਹ ਬੜਾ ਮੋਟਾ ਹੈਗਾ।
ਅੱਛਾ, ਤੇ ਟਰੈਕਟਰ ਦੇ ਤੋਰੇ 'ਚ ਕਿੰਨਾ ਕੁ ਫਰਕ ਰਿਹਾ ਇੱਥੇ?
ਇੱਥੇ ਕਲੱਚ ਦੇਣਾ ਪੈਂਦਾ, ਆਹ ਵਾਹਣ 'ਚ ਬਣਾਈ ਹੈ, ਇਹ ਕਲੱਚ ਦੇਣ ਦੀ ਲੋੜ ਨਹੀਂ।
ਇੱਧਰ ਹੀ ਰੱਖਿਆ 1300 ਚੱਕਰ ਤੇ, ਇਹਨੇ 1600 ਚੱਕਰ ਤੇ ਰੱਖਿਆ।
ਦੇਖੋ ਜੀ, 1600 ਚੱਕਰ ਤੇ ਰੱਖਿਆ ਇਸ ਵਾਹਣ 'ਚ ਟਰੈਕਟਰ ਤੇ ਕਲੱਚ ਦੇ ਕੇ ਤੂੜੀ ਬਣੀ। ਆਹ ਜਿਹੜਾ ਵਾਹਣ ਹੈ, ਇਹਦੇ 'ਚ 1300 ਚੱਕਰ ਤੇ ਬਿਨਾਂ ਕਲੱਚ ਦਿੱਤੇ ਤੂੜੀ ਬਣੀ ਹੈ। ਇਹ ਵਾਹਣ 'ਚ 2 ਗੱਟੇ ਯੂਰੀਆ ਤੇ 1 ਗੱਟਾ ਡੀਏਪੀ ਪਿਆ ਹੋਇਆ। ਇਹਦੀ ਤੂੜੀ ਜਿਹੜੀ ਹੈਗੀ ਆ ਆਸਾਨੀ ਨਾਲ ਬਣ ਗਈ ਆ। ਤੇ ਜਿਹੜੇ 'ਚ ਆਪਾਂ ਖੜੇ ਆ, ਜਿੱਥੇ ਹੁਣ ਤੂੜੀ ਬਣਦੀ ਪਈ ਆ, ਖੁੱਲੇ ਪਾੜੇ ਵਾਲੀ 15 ਕਿਲੋ ਬੀਜ ਵਾਲੀ ਕਣਕ, ਇੱਥੇ ਜਿਹੜਾ ਹੈਗਾ 1600 ਚੱਕਰ ਤੇ ਕਲੱਚ ਦੇ ਕੇ ਤੂੜੀ ਬਣਾਉਣੀ ਪਈ ਆ।
ਦੂਜਾ ਵਾਲ ਮਾਰਿਆ ਹੋਇਆ
ਇਹਦੇ ਵਿੱਚ ਸਿਰਫ ਤੇ ਸਿਰਫ ਇਸ 1 ਏਕੜ ਦੇ ਵਿੱਚ 4 ਟਰਾਲੀਆਂ ਰੂੜੀ ਪਈ ਸੀ ਤੇ 4 ਸਪਰੇਆਂ ਦੇਸੀ ਨਾਈਟ੍ਰੋਜਨ ਦੀਆਂ ਕੀਤੀਆਂ, 2 ਕੀਤੀਆਂ ਸਾਗਰਿਕਾ ਤੇ ਐਨਪੀਕੇ ਦੀਆਂ, ਤੇ 2 ਸਪਰੇਆਂ ਕੀਤੀਆਂ ਸੀ 2.5 2.5 ਇੱਕ ਵਾਲੀਆਂ। ਇਸ ਤੋਂ ਜ਼ਿਆਦਾ ਕੁਝ ਨਹੀਂ ਕੀਤਾ ਗਿਆ। ਕੱਖ ਹੱਥੀਂ ਕੱਢੇ ਗਏ ਸੀ। ਤੇ ਤੂੜੀ ਜਿਹੜੀ ਹੈਗੀ ਆ, ਮੈਂ ਅੰਦਾਜ਼ਾ ਲਾਇਆ ਸੀਗਾ ਵੀ ਇਹ ਤੋਂ 2 ਟਰਾਲੀਆਂ ਬਣ ਸਕਦੀਆਂ, ਪਰ 1.5 ਟਰਾਲੀ ਆਰਾਮ ਨਾਲ ਇੱਥੋਂ ਤੂੜੀ ਬਣਦੀ ਪਈ ਆ। ਤੇ ਇੱਕ ਤਰ੍ਹਾਂ ਨਾਲ ਅੱਧਾ ਵਾਹਣ, ਅੱਧਾ ਵਾਹਣ ਆ ਦੂਜਿਆਂ ਦੇ ਮੁਕਾਬਲੇ।
ਹਾਂ ਜੀ ਹਾਂ, ਅੱਧਾ ਅੱਧਾ।
ਸੋ ਜਿਹੜੇ ਕਹਿੰਦੇ ਸੀਗੇ ਵੀ ਤੂੜੀ ਕਿੱਥੋਂ ਲਿਆਉਂਗੇ, ਉਹਨਾਂ ਲਈ ਇਹ ਜਵਾਬ ਹੈ, ਇਹ ਤੂੜੀ ਵੀ ਪਸ਼ੂ ਵੀ ਘੱਟ ਖਾਊ, ਕਿਉਂਕਿ ਇਹ ਤੂੜੀ ਹੈ ਉਹ ਜਿਹੜੀ ਹੈਗੀ ਹੈ ਉਹ ਫੋਕ ਹੁੰਦੀ ਹੈ।
ਹਾਂ ਜੀ ਹਾਂ, ਚੱਕਰ ਨਹੀਂ ਉਹ ਫੋਕ ਹੈ।
ਸੋ ਜਾਣਕਾਰੀ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਤੇ ਕਰ ਲਓ ਕਲਿੱਕ, ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਕਮੈਂਟ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।